ਮੈਂ ਕਿਹਾ ਕਈ ਲੋਕ ਕਮੈਂਟਾਂ 'ਚ ਮੈਨੂੰ ਕਹਿਣ ਲੱਗ ਜਾਂਦੇ ਆ ਵੀ ਕਿਸੇ ਗੱਲ ਦੀ ਸਮਝ ਤਾਂ ਲੱਗਦੀ ਨਹੀਂ, ਐਵੇਂ ਹੀ ਬੋਲੀ ਜਾਂਦੀ ਆ। ਜਿਨ੍ਹਾਂ ਨੂੰ ਸਮਝ ਲੱਗਦੀ ਹੈ ਨਾ, ਉਹਨਾਂ ਦੇ ਕਮੈਂਟ ਬਹੁਤ ਸੋਹਣੇ ਆਉਂਦੇ ਆ ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਆ। ਬਾਕੀ ਗਲਤ ਕਮੈਂਟ ਕਰਨ ਵਾਲਾ ਇੱਕ ਹੁੰਦਾ ਜਾਂ ਦੋ ਹੁੰਦੇ ਜਾਂ ਹੱਦ ਤੋਂ ਹੱਦ ਤਿੰਨ ਹੁੰਦੇ ਆ। ਜਿਹੜਾ ਮਤਲਬ ਕਿ ਦਰਿਆ ਹੁੰਦਾ ਨਾ, ਉਹਦੇ ਵਿੱਚੋਂ ਜੇ ਕੋਈ ਟੱਬ ਪਾਣੀ ਦਾ ਭਰ ਲੂ ਨਾ, ਤੇ ਦਰਿਆ ਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਜੇ ਕੋਈ ਹੋਰ ਭਾਂਡਾ ਭਰ ਲੂ, ਜਿਵੇਂ ਗਲਾਸ, ਕੌਲੇ, ਬਠਲੇ, ਕਿੰਨੇ ਮਰਜ਼ੀ ਭਰੀ ਜਾਵੇ, ਪਰ ਦਰਿਆ ਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਆ, ਉਹੀ ਹਿਸਾਬ ਸਾਡੇ ਦਿਲ ਦਾ, ਸਾਡਾ ਦਿਲ ਦਰਿਆ ਵਰਗਾ ਹੈ। ਸਾਨੂੰ ਗਲਤ ਕਮੈਂਟ ਕਰੀ ਚਲੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਸੀਂ ਕੋਈ ਗੰਦ ਨਹੀਂ ਪਾਉਂਦੇ। ਜੇ ਅਸੀਂ ਗੰਦ ਬੋਲੀਏ ਜਾਂ ਗੰਦੀ ਕੋਈ ਵੀਡੀਓ ਪਾਈਏ ਜਾਂ ਕੋਈ ਗਲਤ ਗੱਲ ਬੋਲੀਏ, ਫਿਰ ਸਾਨੂੰ ਦੁੱਖ ਆਵੇ, ਹੈ ਨਾ? ਫਿਰ ਅਸੀਂ ਕਹੀਏ ਵੀ ਹਾਂ ਬਈ ਸਾਨੂੰ ਗਲਤ ਕਮੈਂਟ ਕਰਦੇ ਲੋਕ, ਸਾਨੂੰ ਗਾਲਾਂ ਕੱਢਦੇ ਆ, ਅਸੀਂ ਆਪਦੀ ਜਗ੍ਹਾ ਤੇ ਸਹੀ ਆ। ਜਦੋਂ ਤੁਸੀਂ ਆਪਦੀ ਗਲਤ ਆਦਤ ਨਹੀਂ ਛੱਡਦੇ ਤੇ ਅਸੀਂ ਆਪਦੀ ਸਹੀ ਆਦਤ ਤੁਹਾਡੇ ਕਮੈਂਟਾਂ ਪਿੱਛੇ ਲੱਗ ਕੇ ਕਿਉਂ ਛੱਡੀਏ, ਹੈਂ? ਤੁਸੀਂ ਗਲਤ ਕਮੈਂਟ ਕਰੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਉਹ ਉੱਪਰ ਵਾਲੇ ਨੇ ਬੜਾ ਵੱਡਾ ਜਿਗਰਾ ਦਿੱਤਾ ਹੈ ਕਿ ਸਾਡੇ 'ਚ ਸਹਿਣ ਸ਼ਕਤੀ ਆ, ਤੇ ਤੁਸੀਂ ਜੋ ਮਰਜ਼ੀ ਬੋਲੀ ਜਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸੋ ਬਾਕੀ ਗੱਲ ਹੁੰਦੀ ਹੈ ਸੋਚ ਦੀ। ਜਿਹਨੂੰ ਇਨਸਾਨ ਨੂੰ ਵਾਹਿਗੁਰੂ ਨੇ ਚੰਗੀ ਸੋਚ ਦਿੱਤੀ ਆ, ਉਹ ਚੰਗਾ ਸੋਚੂਗਾ, ਜਿਹਨੂੰ ਮਾੜੀ ਸੋਚ ਦਿੱਤੀ ਆ, ਉਹਨੇ ਮਾੜਾ ਸੋਚਣਾ ਤੇ ਮਾੜਾ ਹੀ ਲਿਖਣਾ। ਬਾਕੀ ਇਹ ਤੁਹਾਡੀ ਜੋ ਪਰਵਰਿਸ਼ ਕੀਤੀ ਗਈ ਹੈ ਨਾ, ਤੁਹਾਡੇ ਮਾਂ ਪਿਓ ਨੇ ਤੁਹਾਡਾ ਪਾਲਣ ਪੋਸ਼ਣ ਕੀਤਾ, ਜਿਹੜੇ ਗਲਤ ਕਮੈਂਟ ਕਰਦੇ ਸਿਰਫ ਉਹਨਾਂ ਲਈ ਵੀਡੀਓ ਆ। ਤੇ ਉਹ ਮਤਲਬ ਕਿ ਉਹ ਕਮੈਂਟਾਂ ਦੇ ਵਿੱਚੋਂ ਬਿਆਨ ਕਰ ਜਾਂਦਾ ਵੀ ਤੁਹਾਡਾ ਪਾਲਣ ਪੋਸ਼ਣ ਕਿੱਦਾਂ ਦਾ ਹੋਇਆ, ਤੁਹਾਨੂੰ ਕਿੱਦਾਂ ਦੀ ਸਿੱਖਿਆ ਦਿੱਤੀ ਗਈ ਆ, ਹਨਾ। ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕਮੈਂਟ ਜੇ ਤੁਸੀਂ ਇੱਕ ਜਣਾ ਗਲਤ ਕਮੈਂਟ ਕਰਦਾ, ਦੇਖਣ ਵਾਲੇ ਕਮੈਂਟਾਂ ਨੂੰ ਬਹੁਤ ਹੁੰਦੇ ਆ। ਬਾਕੀ ਜਿਹੜੇ ਸਪੋਰਟ ਕਰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਆਪਣੇ 1 ਲੱਖ ਤੇ 18K ਅੱਜ ਪੂਰੇ ਹੋ ਗਏ ਆ। ਸਪੋਰਟ ਕਰਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦਿਆ ਕਰੋ। ਜਿਹੜੇ ਜਿਹੜੇ ਮੇਰੇ ਵੀਰ ਮੇਰੀਆਂ ਵੀਡੀਓ ਨੂੰ ਪਸੰਦ ਕਰਦੇ ਆ ਤੇ ਮੇਰੀਆਂ ਭੈਣਾਂ ਵੀ ਬਹੁਤ ਸਪੋਰਟ ਕਰਦੀਆਂ। ਬਾਕੀ ਸਾਰਿਆਂ ਦਾ ਧੰਨਵਾਦ। ਬਾਏ ਬਾਏ ਜੀ, thank you.